5 ਸਾਲਾਂ ਬੱਚੇ ਨੂੰ ਪਹਿਲਾਂ ਤਾਂ ਅਗਵਾ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਉਸ ਦੇ ਗੁਪਤ ਅੰਗ ਦੇ ਵਿੱਚ ਰੋਡ ਵੀ ਜਿਹੜੀ ਹੈ ਉਹ ਵਾੜੀ ਜਾਂਦੀ ਹੈ।
ਤਿੰਨ ਬੰਦਿਆਂ ਨੇ ਗਲਤ ਕੰਮ ਕੀਤਾ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ।
ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਦੇ ਵੱਲੋਂ ਵੀ ਪਰਿਵਾਰ ਨੂੰ ਵੀਡੀਓ ਕਾਲ ਕੀਤੀ ਗਈ ਹੈ।
ਕੋਈ ਨਾ ਕੋਈ ਨਾ ਪੁੱਤ, ਫਾਂਸੀਆਂ ਫੂਸੀਆਂ ਵਾਲਾ ਕੰਮ ਆਪਾਂ ਤਕੜੇ ਰਹੋ, ਕੋਈ ਨਾ ਆਪਾਂ ਕਰਾਂਗੇ। ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ, ਫਿਰ ਆਪਾਂ ਆਪਦਾ, ਠੀਕ ਆ ਬਈ, ਆਪਦਾ ਤਰੀਕਾ ਵਰਤ ਲਾਂਗੇ।
ਪ੍ਰਸ਼ਾਸਨ ਨੇ ਤਾਂ ਕਾਰਵਾਈ ਤੇਰੇ ਤੇ ਵੀ ਕੀਤੀ ਸੀ, ਤੂੰ ਕਿਉਂ ਫਿਰ ਭੱਜ ਗਿਆ? ਉਹਨਾਂ ਪ੍ਰਵਾਸੀਆਂ ਤੇ ਕਾਰਵਾਈ ਹੋਣੀ ਜ਼ਰੂਰੀ ਹੈ। ਬੋਲਣਾ ਕਿਵੇਂ, ਕਹਿੰਦਾ ਅਸੀਂ ਸਜ਼ਾ ਦੇਵਾਂਗੇ। ਉਹ ਕੌਣ ਹੈ ਸਜ਼ਾ ਦੇਣ ਵਾਲਾ? ਕੌਣ ਅੰਮ੍ਰਿਤਪਾਲ ਮਹਿਰੋਂ ਜੀ ਨੇ ਲੋਕਾਂ ਦੇ ਕਤਲ ਕਰਕੇ ਅੱਜ ਬਾਹਰ ਭੱਜ ਗਿਆ ਉਹ। ਕੰਚਨ ਕੁਮਾਰੀ ਬਿਲਕੁਲ ਗਲਤ ਸੀ, ਕਹਿੰਦੇ ਲੱਚਰਤਾ ਫੈਲਾਉਂਦੀ ਸੀ, ਹੁਣ Punjab 'ਚ ਲੱਚਰਤਾ ਬੰਦ ਹੋ ਗਿਆ।
On air.
On air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਬੀਤੇ ਦਿਨ ਹੁਸ਼ਿਆਰਪੁਰ ਦੇ ਨਿਊ ਦੀਪਨਗਰ ਤੋਂ ਇੱਕ ਮਾਮਲਾ ਸਾਹਮਣੇ ਆਂਦਾ ਹੈ, ਜਿੱਥੇ ਕਿ 5 ਸਾਲਾਂ ਬੱਚੇ ਨੂੰ ਪਹਿਲਾਂ ਤਾਂ ਅਗਵਾ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਉਸ ਦੇ ਗੁਪਤ ਅੰਗ ਦੇ ਵਿੱਚ ਰੋਡ ਵੀ ਜਿਹੜੀ ਹੈ ਉਹ ਵਾੜੀ ਜਾਂਦੀ ਹੈ। ਤੇ ਸਾਡੇ ਨਾਲ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਇਹਨਾਂ ਨੇ ਪਰਿਵਾਰ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਆਵਾਜ਼ ਵੀ ਇਹਨਾਂ ਦੇ ਵੱਲੋਂ ਚੱਕੀ ਜਾ ਰਹੀ ਹੈ। ਤਾਂ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ, ਜਦੋਂ ਤੁਹਾਡੀ ਗੱਲਬਾਤ ਹੋਈ ਹੈ ਤੇ ਪਰਿਵਾਰ ਦਾ ਕੀ ਕਹਿਣਾ?
ਦੇਖੋ ਜੀ, ਪਰਿਵਾਰ ਨਾਲ ਜਦੋਂ ਗੱਲਬਾਤ ਹੋਈ ਸਾਡੀ, ਦੇਖੋ ਦੁੱਖ ਦੀ ਘੜੀ 'ਚ ਸਾਰਾ ਪੈਸੇ ਪੂਰਾ Punjab ਉਹਨਾਂ ਦੇ ਨਾਲ ਹੈ। ਤੇ ਦੂਜੀ ਗੱਲ, ਅਸੀਂ ਘਾਟਾ ਤਾਂ ਪੂਰਾ ਨਹੀਂ ਕਰ ਸਕਦੇ, ਉਹ ਚੀਜ਼ ਨੂੰ ਵਾਪਸ ਤਾਂ ਨਹੀਂ ਲੈ ਕੇ, ਹੌਸਲਾ ਜ਼ਰੂਰ ਦੇ ਸਕਦੇ। ਜਿਹੜੀ ਉਹਨਾਂ ਪ੍ਰਵਾਸੀਆਂ ਤੇ ਕਾਰਵਾਈ ਹੋਣੀ ਜ਼ਰੂਰੀ ਹੈ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਸਾਰੇ ਹੀ Punjab ਕਹਿ ਰਿਹਾ, ਮੈਂ ਨਹੀਂ। ਦੇਖੋ, ਸਾਨੂੰ ਮਾਣ ਜੋ ਜੱਜ ਸਾਹਿਬ ਮਾਣਯੋਗ ਅਦਾਲਤ, ਸਾਨੂੰ ਪੂਰਾ ਭਰੋਸਾ ਹੈ ਕਿ ਉਹਨਾਂ ਨੂੰ ਫਾਂਸੀ ਸਜ਼ਾ ਜ਼ਰੂਰ ਸੁਣਾਉਣਗੇ, ਪਰ ਥੋੜ੍ਹਾ ਟਾਈਮ ਜ਼ਰੂਰ ਲੱਗੇਗਾ। ਬਾਕੀ ਜਿਹੜੇ ਹੋਰ ਪ੍ਰਵਾਸੀਆਂ ਲਈ ਕਹਿ ਰਹੇ ਨੇ ਇਹਨੂੰ ਬਾਹਰ ਕੱਢੋ ਫਲਾਣ, ਦੇਖੋ ਸਾਡੇ ਲੋਕਾਂ ਨੇ ਪਹਿਲਾਂ ਸਿਰ ਤੇ ਚਾੜ੍ਹੇ ਸੀ, ਸਾਡੇ ਲੋਕ ਰੈਂਟ ਤੇ ਦਿੰਦੇ ਨੇ, ਉਹ ਤੋਂ ਬਾਅਦ ਫਿਰ ਜਦੋਂ ਸਿਰ ਤੇ ਚੜ੍ਹ ਜਾਂਦੇ ਤਾਰਨੇ ਬਹੁਤ ਔਖੇ ਹੋ ਜਾਂਦੇ। ਉਹਨਾਂ ਦਾ ਇਲਜ਼ਾਮ ਹੁਣ ਭੁਗਤਣਾ ਪੈ ਰਿਹਾ ਸਾਨੂੰ। ਪਹਿਲਾਂ ਸੁਹਾਣੇ 'ਚ ਭੁਗਤਣਾ ਪਿਆ ਸੀਗਾ, ਹੁਣ ਹੁਸ਼ਿਆਰਪੁਰ ਭੁਗਤਣਾ ਪਿਆ, ਤੁਸੀਂ ਦੇਖ ਸਕਦੇ ਹੋ।
ਤੇ ਜਿਹੜਾ ਇਹ ਪ੍ਰਵਾਸੀਆਂ ਵਾਲਾ ਇੱਕ ਨਾਰਾ ਚੱਲ ਰਿਹਾ ਕਿ Punjab ਬਚਾਓ ਪ੍ਰਵਾਸੀ ਭਜਾਓ, ਤੇ ਤੁਸੀਂ ਹੁਣੇ ਜਿਹੜੇ ਕਿ ਇਹ ਪ੍ਰਵਾਸੀ ਚੌਂਕਾਂ ਤੇ ਖੜ ਕੇ ਭੀਖ ਮੰਗਦੇ ਸੀਗੇ, ਇਹਨਾਂ ਦੇ ਖਿਲਾਫ ਵੀ ਜਿਹੜੀ ਮੁਹਿੰਮ ਸ਼ੁਰੂ ਹੋਈ ਸੀਗੀ, ਇਹਨਾਂ ਨੂੰ ਚੱਕਿਆ ਗਿਆ ਸੀਗਾ, ਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਪ੍ਰਵਾਸੀਆਂ ਨੂੰ ਲੈ ਕੇ?
ਦੇਖੋ ਜੀ, ਪ੍ਰਵਾਸੀਆਂ ਦੀ ਗੱਲ ਇਹ ਹੈ, ਪਹਿਲੀ ਗੱਲ ਤਾਂ ਸਾਨੂੰ ਕੋਈ ਵੀ ਚੀਜ਼ ਰੈਂਟ ਤੇ ਨਹੀਂ ਦੇਣੀ ਚਾਹੀਦੀ। ਸਾਡੇ ਬੰਦੇ ਕੌਣ ਕੰਮ ਕਰ ਰਿਹਾ ਅੱਜ? Punjabi ਕੋਈ ਕੰਮ ਕਰਦਾ? ਰਾਜ ਮਿਸਤਰੀ ਪਲੰਬਰ ਦਾ ਕੋਈ ਕੰਮ ਕਰ ਰਿਹਾ? ਕੋਈ ਨਹੀਂ ਕਰ ਰਿਹਾ। ਖੇਤੀਬਾੜੀ ਦਾ ਕੰਮ ਕੌਣ ਕਰ ਰਿਹਾ? ਸਾਰੇ ਪ੍ਰਵਾਸੀ ਕਰ ਰਹੇ ਨੇ। ਸਾਡੇ ਸਰਦਾਰ ਲੋਕ ਕੌਣ? ਸਾਰੇ ਬਾਹਰ ਚਲੇ ਨੇ। ਕੌਣ ਰਾਜ ਕਰਦਾ? ਪ੍ਰਵਾਸੀ ਕਰ ਰਹੇ ਨੇ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਪ੍ਰਵਾਸੀ ਗਲਤ ਨੇ, ਦੋ ਚਾਰ ਬੰਦੇ ਹੁੰਦੇ ਜਿਹੜੇ ਸਾਡੇ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਪਰ ਇਹ ਲੋਕਾਂ ਨੇ ਸਾਡੇ ਲੋਕਾਂ ਨੇ ਸਿਰ ਤੇ ਚਾੜ੍ਹੇ ਨੇ। ਸਭ ਤੋਂ ਪਹਿਲਾਂ ਤਾਂ ਇਹੀ ਕਹਾਂਗੇ ਕਿ ਸਾਡੇ ਲੋਕਾਂ ਨੇ ਸਿਰ ਤੇ ਚਾੜ੍ਹੇ, ਹੁਣ ਤਾਰਨੇ ਔਖੇ ਹੋ ਗਏ ਨੇ। ਹੁਣ ਕਹਿੰਦੇ Punjab ਬਚਾਓ ਭਈਆ ਭਜਾਓ, ਇਹ ਚੀਜ਼ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ। ਦੇਖੋ ਹੁਣ ਅਸੀਂ ਕਹਿ ਦਈਏ ਕਿ Punjabi ਗਲਤ ਹੈ ਇੱਕ, ਤਾਂ ਪੂਰੇ Punjabi ਥੋੜ੍ਹੀ ਗਲਤ ਹੋ ਜਾਣਗੇ।
ਇੱਕ ਬੰਦਾ ਗਲਤ ਹੈ, ਮਤਲਬ ਸਾਰਿਆਂ ਨੂੰ ਨਹੀਂ ਅਸੀਂ ਕਹਿ ਸਕਦੇ। ਦੇਖੋ, ਸਾਰਿਆਂ ਦੇ ਉਹਨਾਂ ਦੇ ਵੀ ਬਿਜ਼ਨਸ ਹੈਗੇ ਨੇ ਇੱਥੇ ਲੁਧਿਆਣੇ 'ਚ ਕਿੰਨੇ ਵੱਡੇ ਉਹਨਾਂ ਦੇ ਬਿਜ਼ਨਸ ਨੇ, ਚੰਡੀਗੜ੍ਹ 'ਚ ਬਿਜ਼ਨਸ ਹੈ, ਕਿਵੇਂ ਭਜਾ ਸਕਦੇ? ਕੌਣ ਭਜਾ ਲੂਗਾ? ਇਦਾਂ ਹੋ ਸਕਦਾ ਪੋਸੀਬਲ? ਮੈਨੂੰ ਨਹੀਂ ਲੱਗਦਾ।
ਪਰ ਜਿਹੜੀ ਇੰਨੀ ਮੰਦਭਾਗੀ ਘਟਨਾ ਇੱਕ ਪ੍ਰਵਾਸੀ ਦੇ ਵੱਲੋਂ ਅੰਜਾਮ ਦਿੱਤਾ ਗਿਆ, ਰੋਜ਼ ਕਿ ਮੈਂ ਜਦੋਂ ਸੁਣਿਆ ਕਿ ਉਹਦੀ ਭੈਣ ਛੋਟੀ ਜਿਹੀ ਉਹ ਬੱਚੀ ਦੱਸ ਰਹੀ ਹੈ ਕਿ ਰੋਜ਼ ਜਿਹੜਾ ਇਹ ਆਉਂਦਾ ਸੀਗਾ, 3-4 ਦਿਨਾਂ ਤੋਂ ਇਹ ਦੇਖ ਰਿਹਾ ਸੀਗਾ, ਰੋਜ਼ ਆਉਂਦਾ ਸੀਗਾ ਤੇ ਇਹ ਇੱਕ ਦਿਨ ਮੇਰੇ ਭਰਾ ਨੂੰ ਜਿਹੜਾ ਕਿ ਚੱਕ ਕੇ ਲੈ ਗਿਆ।
ਬਿਲਕੁਲ, 2-3 ਦਿਨ ਤੋਂ ਰੈਕੀ ਕਹਿ ਸਕਦੇ ਕਿ ਰੈਕੀ ਕਰਦੇ ਹੋ ਕਿਸੇ ਪਹਿਲਾਂ ਵੀ ਕਹਿੰਦੇ ਕਿਤੇ ਮੁਕੱਦਮੇ ਚੋਂ ਆਏ ਮੇਰੇ ਹਿਸਾਬ ਨਾਲ ਸਜ਼ਾ ਸੁਜ਼ਾ ਭੁਗਤ ਕੇ, ਤੇ ਹੁਣ ਉਹ ਜਦੋਂ ਉਸ ਬੱਚੇ ਨਾਲ ਦੇਖੋ ਕਿੰਨੀ ਘਿਨਾਉਣੀ ਹਰਕਤ ਕੀਤੀ ਆ, ਉਹ ਨਹੀਂ ਹੋਣਾ ਚਾਹੀਦਾ ਸੀ, ਇਹਨੂੰ ਸ਼ਰਮ ਆਉਣੀ ਚਾਹੀਦੀ ਸੀਗੀ। ਤੇ ਦੇਖੋ, ਇੱਕ ਬੇਟਾ ਸੀਗਾ ਪਰਿਵਾਰ ਦਾ, ਇੱਕ ਬੇਟਾ ਸੀ, ਇੱਕ ਬੇਟੀ ਹੈ, ਤੇ ਉਹ ਦੇਖ ਸਕਦੇ ਆ ਕਿ ਉਸ ਪਰਿਵਾਰ ਦਾ ਅੱਜ ਕਿੰਨਾ ਕੁ ਬੁਰਾ ਹਾਲ ਹੋਊਗਾ। ਸਾਨੂੰ ਉਸ ਪਰਿਵਾਰ ਨਾਲ ਖੜਨ ਦੀ ਲੋੜ ਹੈ ਤੇ ਇਹਨਾਂ ਨੇ ਜਿਹੜੇ ਤਿੰਨ ਬੰਦਿਆਂ ਨੇ ਗਲਤ ਕੰਮ ਕੀਤਾ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਔਰ ਹੋਣੀ ਜ਼ਰੂਰ ਚਾਹੀਦੀ ਹੈ।
ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਦੇ ਵੱਲੋਂ ਵੀ ਪਰਿਵਾਰ ਨੂੰ ਵੀਡੀਓ ਕਾਲ ਕੀਤੀ ਗਈ ਹੈ ਤੇ ਦਿਲਾਸਾ ਦਿੱਤਾ ਗਿਆ ਹੈ ਕਿ ਜੇ ਇਨਸਾਫ ਨਹੀਂ ਮਿਲਿਆ ਤੁਹਾਨੂੰ ਪ੍ਰਸ਼ਾਸਨ ਦੇ ਵੱਲੋਂ ਤੇ ਮੈਂ ਖੜਾਂਗਾ ਤੁਹਾਡੇ ਨਾਲ, ਇਨਸਾਫ ਤੁਹਾਨੂੰ ਮੈਂ ਦਿਵਾਊਂਗਾ।
ਇਹ ਕਿੱਦਾਂ ਦਾ ਕੁਐਸਚਨ ਹੈ ਤੁਹਾਡਾ ਜੀ? ਦੇਖੋ, ਸਾਰੀਆਂ ਕੁਐਸਚਨ ਤੁਸੀਂ ਵਧੀਆ ਕੀਤੇ ਨੇ, ਆਪਾਂ ਜਵਾਬ ਵੀ ਦਿੱਤੇ, ਪਰ ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈ ਤਾਂ ਆਪ ਖੁਦ ਭਗੌੜਾ ਏ। ਇਹ ਕਿੱਦਾਂ ਕਿਸੇ ਨੂੰ ਕਹਿ ਸਕਦਾ ਕਿ ਮੈਂ ਤੁਹਾਡੇ, ਹਾਂ ਠੀਕ ਹੈ ਤੂੰ ਸਾਥ ਦੇ ਰਿਹਾ, ਕਿਸੇ ਨੂੰ ਗਲਤ ਗਾਈਡ ਨਾ ਕਰ ਕਿ ਮੈਂ ਦੇਖਾਂਗਾ ਜੇਲ੍ਹ 'ਚ ਦੇਖਾਂਗਾ ਪ੍ਰਸ਼ਾਸਨ ਨੇ ਕਾਰਵਾਈ, ਪ੍ਰਸ਼ਾਸਨ ਨੇ ਤਾਂ ਕਾਰਵਾਈ ਤੇਰੇ ਤੇ ਵੀ ਕੀਤੀ ਸੀ, ਤੂੰ ਕਿਉਂ ਫਿਰ ਭੱਜ ਗਿਆ?
ਨਹੀਂ, ਉਹਨਾਂ ਨੇ ਤਾਂ ਪਰਿਵਾਰ ਨੂੰ ਇੱਕ ਦਿਲਾਸਾ ਹੀ ਦਿੱਤਾ ਨਾ, ਚਲੋ ਦੁੱਖ ਹੀ ਸਾਂਝਾ ਕੀਤਾ ਤੇ ਉਹ ਉਹਦੇ 'ਚ ਕਿਆ ਗਲਤ ਹੈ? ਇੱਕ ਇਨਸਾਨੀਅਤ ਦੇ ਨਾਲ ਨਾਤੇ ਜੇ ਆਪਾਂ ਚਲੋ ਅੰਮ੍ਰਿਤਪਾਲ ਮਹਿਰੋਂ ਛੱਡੋ, ਇਨਸਾਨੀਅਤ ਦੇ ਨਾਤੇ ਦੁੱਖ ਸਾਂਝਾ ਕੀਤਾ।
ਨਹੀਂ, ਦੁੱਖ ਸਾਂਝਾ ਸਾਰਾ Punjab ਨੇ ਕੀਤਾ ਦੁੱਖ ਸਾਂਝਾ। ਉਹਦਾ ਬੋਲਣਾ ਕਿਵੇਂ, ਕਹਿੰਦਾ ਅਸੀਂ ਸਜ਼ਾ ਦੇਵਾਂਗੇ, ਉਹ ਕੌਣ ਹੈ ਸਜ਼ਾ ਦੇਣ ਵਾਲਾ? ਉਹ ਰੱਬ ਹੋ ਗਿਆ? ਜੱਜ ਸਾਹਿਬ ਦੇ ਉੱਪਰ, ਪ੍ਰਸ਼ਾਸਨ ਦੇ ਉੱਪਰ ਨੂੰ ਹੋ ਗਿਆ, ਜੱਜ ਸਾਹਿਬ ਦੇ ਉੱਪਰ ਨੂੰ ਹੋ ਗਿਆ, ਸਰਕਾਰਾਂ ਦੇ ਉੱਪਰ ਨੂੰ ਹੋ ਗਿਆ। ਕੌਣ ਅੰਮ੍ਰਿਤਪਾਲ ਮਹਿਰੋਂ ਜੀ ਨੇ ਲੋਕਾਂ ਦੇ ਕਤਲ ਕਰਕੇ ਅੱਜ ਬਾਹਰ ਭੱਜ ਗਿਆ? ਉਹ ਡਰਦਾ Punjab ਤੋਂ ਬਾਹਰ ਭੱਜ ਗਿਆ ਕਿ ਮੈਨੂੰ ਜੇਲ੍ਹ 'ਚ ਅਰੈਸਟ ਨਾ ਕਰ ਲੇ, ਕਿ ਮੈਨੂੰ ਸਜ਼ਾ ਨਾ ਹੋ ਜੇ, ਅੱਜ ਬਾਹਰ ਭੱਜ ਗਿਆ। ਕੌਣ ਅੰਮ੍ਰਿਤਪਾਲ ਮਹਿਰੋਂ? ਜੇ ਮਹਿਰੋਂ ਜੇ ਹੁੰਦਾ ਅੱਜ Punjab ਲਈ ਖੜਦਾ ਤਾਂ Punjab 'ਚ ਖੜਾ ਹੁੰਦਾ, ਉਹ ਬਾਹਰ ਨਾ ਭੱਜਦਾ ਡਰਦਾ। ਬਾਹਰ ਭੱਜ ਗਿਆ ਅੱਜ ਡਰਦਾ ਮਾਰਾ, ਇਹੀ ਕਹਿ ਸਕਦੇ ਹਾਂ ਡਰਦਾ ਹੀ ਭੱਜਿਆ ਨਾ। ਹੁਣ ਪੀਓ ਵੀ ਹੋਊਗਾ ਕੰਚਨ ਕੁਮਾਰੀ ਵਾਲੇ ਕੇਸ 'ਚ, LOC ਵੀ ਜਾਰੀ ਕਰਾਵਾਂਗੇ ਔਰ ਹੋ ਕੇ ਰਹੂਗਾ। ਔਰ ਕਿਤੇ ਨਾ ਕਿਤੇ ਸਾਨੂੰ Punjab ਸਰਕਾਰ ਤੇ ਸਾਡਾ ਪ੍ਰਸ਼ਾਸਨ ਜਿਹੜਾ Punjab ਦੇ ਤੇ ਪੂਰੀ ਮਾਣ ਹੈ ਸਾਨੂੰ, ਇਹਨੂੰ ਅਰੈਸਟ ਜ਼ਰੂਰ ਕਰੇਗੀ ਕਿਤੇ ਨਾ ਕਿਤੇ ਤੇ, ਜਿੱਥੇ ਮਰਜ਼ੀ ਭੱਜ ਲੈ, ਜਿੱਥੇ ਮਰਜ਼ੀ ਲੁਕ ਲੇ।
ਜਦੋਂ ਅੰਮ੍ਰਿਤਪਾਲ ਮਹਿਰੋਂ ਨੇ ਵੀਡੀਓ ਕਾਲ ਕੀਤੀ ਹੈ ਪਰਿਵਾਰ ਦੇ ਨਾਲ, ਤੁਸੀਂ ਕਾਫੀ ਉਸ ਗੱਲ ਦੇ ਉੱਤੇ ਜਿਹੜਾ ਤੁਹਾਡਾ ਗੁੱਸਾ ਵੀ ਝਲਕ ਰਿਹਾ ਹੈ, ਤੇ ਉਸ ਸਮੇਂ ਜਿਹੜਾ ਲੋਕਾਂ ਦੇ ਵੱਲੋਂ ਕਮੈਂਟ, ਜਿਹੜੇ ਲੋਕਾਂ ਦੀ ਰਾਏ ਆਈ, ਉਹ ਕਹਿੰਦੇ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਆ ਗਿਆ ਤੇ ਹੁਣ ਜ਼ਰੂਰ ਇਨਸਾਫ ਮਿਲੂਗਾ।
ਨਹੀਂ, ਲੋਕਾਂ ਨੂੰ ਦੇਖੋ ਥੋੜਾ ਜਿਹਾ ਸੋਚਣ ਦੀ ਤੇ ਸਮਝਣ ਦੀ ਲੋੜ ਹੈ। ਜੇ ਲੋਕਾਂ ਦੀਆਂ ਕੁੜੀਆਂ ਨਾਲ ਇਦਾਂ ਕੀਤਾ ਹੁੰਦਾ ਫਿਰ ਪਤਾ ਲੱਗਦਾ ਕਿ ਅੰਮ੍ਰਿਤਪਾਲ ਸਹੀ ਹੈ ਜਾਂ ਗਲਤ ਹੈ। ਦੇਖੋ, ਕੰਚਨ ਕੁਮਾਰੀ ਬਿਲਕੁਲ ਗਲਤ ਸੀ, ਵੀਡੀਓ ਬਣਾਉਣ ਦਾ ਕੰਟੈਂਟ ਗਲਤ ਸੀ, ਪਰ ਆਪਣੇ ਹੱਥ 'ਚ ਕਾਨੂੰਨ ਲੈਣਾ ਉਹ ਕਿੱਡੀ ਕੁ ਵੱਡੀ ਦਲੇਰੀ ਸੀਗੀ।
ਕਾਨੂੰਨ ਬੈਠਾ ਸੀ, ਕਾਨੂੰਨ ਕਾਰਵਾਈ ਕਰ ਸਕਦਾ ਸੀ। ਕਹਿੰਦੇ ਲੱਚਰਤਾ ਫੈਲਾਉਂਦੀ ਸੀ, ਹੁਣ Punjab 'ਚ ਲੱਚਰਤਾ ਬੰਦ ਹੋ ਗਈਆਂ।
ਪਰ ਉਸ ਦਾ ਖਾਮਿਆਜ਼ਾ ਤਾਂ ਫਿਰ ਅੰਮ੍ਰਿਤਪਾਲ ਮਹਿਰੋਂ ਹੀ ਭੁਗਤ ਰਿਹਾ ਨਾ, ਤੁਹਾਨੂੰ ਇੰਨਾ ਗੁੱਸਾ ਕਿਉਂ ਆ ਰਿਹਾ?
ਨਹੀਂ ਦੇਖੋ, ਹਰ ਇੱਕ ਬੰਦੇ ਨੂੰ ਕਹਿੰਦਾ ਤੁਹਾਡੇ ਨਾਲ ਸਪੋਰਟ, ਠੀਕ ਹੈ, ਸਪੋਰਟ ਕਰ, ਤੂੰ ਸਿੱਧੇ ਰਸਤੇ ਪਾ, ਤੂੰ ਪੁੱਠਾ ਨਾ ਨਾ ਕਹਿ ਕਿ ਅਸੀਂ ਜੇਲ੍ਹ ਦੇ ਵਿੱਚ ਹੀ ਉਹਨੂੰ ਮਰਾ ਦਾਂਗੇ, ਆਹ ਕਰ ਲਾਂਗੇ, ਉਹ ਕੌਣ ਹੈ?
ਉਹਨਾਂ ਨੇ ਤਾਂ ਫਿਰ ਇਦਾਂ ਕਿਹਾ ਨਾ ਕਿ ਪ੍ਰਸ਼ਾਸਨ ਦੇ ਵੱਲੋਂ ਜੇ ਤੁਹਾਨੂੰ ਇਨਸਾਫ ਨਾ ਮਿਲਿਆ।
ਦੇਖੋ, ਪ੍ਰਸ਼ਾਸਨ ਵੱਲੋਂ ਇਨਸਾਫ ਮਿਲਿਆ, ਕਿਉਂ ਨਹੀਂ ਮਿਲਿਆ? ਤਿੰਨੋਂ ਬੰਦੇ ਅਰੈਸਟ ਕੀਤੇ, ਨਹੀਂ ਕੀਤੇ? ਅਰੈਸਟ ਕੀਤੇ ਨੇ। ਦੇਖੋ, ਥੋੜਾ ਟਾਈਮ ਜ਼ਰੂਰ ਲੱਗਦਾ ਕਿ ਇਹ ਥੋੜੀ ਕਿ ਕੱਲ੍ਹ ਨੂੰ ਹੀ ਫਾਂਸੀ ਹੋ ਜੇ, 2-4 ਦਿਨ, ਹਫਤਾ, ਮਹੀਨਾ, 2 ਮਹੀਨੇ, 3 ਮਹੀਨੇ, 6 ਮਹੀਨੇ ਪ੍ਰੋਸੈਸ ਟਾਈਮ ਲੱਗੇਗਾ, ਉਹ ਤੋਂ ਬਾਅਦ ਹੀ ਸਜ਼ਾ ਹੋਏਗੀ ਕਿ ਉਹ ਤੋਂ ਪਹਿਲਾਂ ਹੀ ਸਜ਼ਾ ਹੋ ਜਾਏਗੀ ਕਿ ਇਨਸਾਫ ਨਹੀਂ ਮਿਲਿਆ? ਇਨਸਾਫ ਮਿਲਿਆ ਪਰਿਵਾਰ ਨੂੰ ਔਰ ਮਿਲੇਗਾ। ਸਾਨੂੰ ਹੁਸ਼ਿਆਰਪੁਰ ਦੀ ਅਦਾਲਤ ਤੇ ਪੂਰਾ ਮਾਣ ਹੈ ਕਿ ਉਹਨਾਂ ਨੂੰ, ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲੇਗਾ।
ਪਰ ਜਿਹੜੀਆਂ ਇਹੋ ਜਿਹੀਆਂ ਘਟਨਾ ਵਾਪਰਦੀਆਂ ਨੇ, ਇਹਦੇ ਪਿੱਛੇ ਕੀ ਸਮਝਦੇ ਹੋ ਕਿ ਇਹੋ ਜਿਹਾ ਕਿਉਂ? ਲੋਕਾਂ ਦੀ ਮਾਨਸਿਕਤਾ ਨੂੰ ਕਿਸ ਤਰੀਕੇ ਦੇ ਨਾਲ ਸਮਝਦੇ ਹੋ? ਛੋਟਾ ਜਿਹਾ ਬੱਚਾ ਗੁਪਤ ਅੰਗ ਦੇ ਵਿੱਚ ਉਸ ਦੇ ਨਾਲ ਗਲਤ ਕੰਮ ਵੀ ਕੀਤਾ ਗਿਆ, ਰੋਡ ਵੀ ਜਿਹੜੀ ਉਸ ਦੇ ਵਾੜੀ ਗਈ ਗੁਪਤ ਅੰਗ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਿਲਕੁਲ ਇਹ ਜਿਹੜੀ ਘਟਨਾ ਸੀਗੀ ਪੂਰੀ ਨਿੰਦਣਯੋਗ ਹੈ ਤੇ ਜਿਹੜੇ ਐਦਾਂ ਦੇ ਲੋਕ ਹੈ, ਮੈਂ ਪਹਿਲਾਂ ਵੀ ਰਿਪੀਟ ਕਰ ਚੁੱਕਿਆ ਕਿ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ। ਜਿਹੜੇ ਸਾਡੇ Punjab ਦੇ ਲੋਕਾਂ ਨੇ ਹੀ ਇਹ ਪ੍ਰਵਾਸੀ ਕੋਈ ਵੀ ਲਾ ਲਓ ਸਿਰ ਤੇ ਚਾੜੇ ਨੇ, ਸਿਰ ਤੇ ਬਿਠਾਏ ਨੇ, ਕੋਠੀਆਂ ਘਰਾਂ ਬਿਠਾਏ ਨੇ। ਦੇਖੋ, ਜਦੋਂ ਐਦਾਂ ਦੀ ਘਟਨਾ ਹੁੰਦੀ ਹੈ, ਦੇਖੋ ਸਭ ਤੋਂ ਪਹਿਲਾਂ ਲੋਕਾਂ ਨੂੰ ਪਿੰਡਾਂ 'ਚ ਨਹੀਂ ਪਤਾ, ਵੈਰੀਫਿਕੇਸ਼ਨ ਜ਼ਰੂਰੀ ਕਰਾਓ, ਇਹਨਾਂ ਦੇ ਘਰ ਦਾ ਐਡਰੈਸ ਲਓ ਵੀ ਕਿੱਥੇ ਹੈ ਕਿੱਥੇ ਨਹੀਂ। ਪਹਿਲੀ ਗੱਲ ਤਾਂ ਰੱਖਣ ਦੀ ਲੋੜ ਨਹੀਂ। ਔਰ ਸਾਡੇ Punjab 'ਚ ਕਾਨੂੰਨ ਹੋਣਾ ਚਾਹੀਦਾ ਜਿਵੇਂ ਹਿਮਾਚਲ 'ਚ ਹੈ ਕਿ ਜਿਹੜਾ ਵੀ Punjab 'ਚ ਜਗ੍ਹਾ ਮੇਰੇ ਹਿਸਾਬ ਨਾਲ ਦੇਣੀ ਨਹੀਂ ਚਾਹੀਦੀ, ਪ੍ਰਾਪਰਟੀ ਦੇ ਰਿਲੇਟਿਵ ਕੋਈ ਜਗ੍ਹਾ ਨਾ ਦਿਓ ਇਹਨਾਂ ਨੂੰ, ਜਿਵੇਂ ਹਿਮਾਚਲ 'ਚ ਹੈ, ਇੱਦਾਂ ਦਾ ਰੂਲ ਸਾਡੇ Punjab 'ਚ ਹੋਣਾ ਚਾਹੀਦਾ। ਇਹਨਾਂ ਨੂੰ ਆਉਣ ਤੋਂ ਵੜਨ ਤੋਂ ਮਨਾ ਕੀਤਾ ਜਾਵੇ।
ਪਰ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਪ੍ਰਵਾਸੀ ਭਜਾਓ Punjab ਬਚਾਓ, ਇਹ ਸਹੀ ਨਹੀਂ ਹੈ।
ਦੇਖੋ, ਇਹ ਬਿਲਕੁਲ ਗਲਤ ਹੈ। ਜਾਂ ਤਾਂ ਪਹਿਲਾਂ ਹੀ ਨਹੀਂ ਇਹਨਾਂ ਨੂੰ ਇੰਟਰਫੇਅਰ ਕਰਨ ਦੋ ਕਿਸੇ ਚੀਜ਼ 'ਚ। ਹੁਣ ਜਦੋਂ ਸਿਰ ਤੇ ਚੜ੍ਹ ਗਏ, ਹੁਣ ਕਿਵੇਂ ਕਿਵੇਂ ਦੇਖ ਸਕਦੇ ਤੁਸੀਂ, ਖੁਦ ਦੇਖ ਸਕਦੇ ਤੁਸੀਂ।
ਤੁਹਾਡੀ ਜਦੋਂ ਪਰਿਵਾਰ ਦੇ ਨਾਲ ਹੁਸ਼ਿਆਰਪੁਰ ਗੱਲ ਹੋਈ ਹੈ ਤੇ ਪਰਿਵਾਰ ਦੇ ਨਾਲ ਕੀ ਗੱਲ ਕੀ ਹੋਈ ਤੁਹਾਡੀ?
ਦੇਖੋ, ਜਦੋਂ ਗੱਲਬਾਤ ਉਹਨਾਂ ਨਾਲ ਹੋਈ, ਦੇਖੋ ਮੈਂ ਮਿਲਣਾ ਚਾਹੁੰਦਾ ਸੀ ਉਹ ਪਰਿਵਾਰ ਨੂੰ, ਕਹਿੰਦੇ ਸਾਡੇ ਕੋਲ ਥੋੜ੍ਹਾ ਟਾਈਮ ਨਹੀਂ ਹੈ, ਬਹੁਤ ਮਿਲਣ ਵਾਸਤੇ ਜਾਂਦੇ ਆ। ਤੇ ਉਹਨਾਂ ਨੂੰ ਮੈਂ ਦੁੱਖ ਸਾਂਝਾ ਕੀਤਾ ਉਹਨਾਂ ਨਾਲ ਕਿ ਮੇਰੀ ਜਿੱਥੇ ਹੈਲਪ ਪਈ ਤੁਹਾਨੂੰ, ਮੇਰੀ ਹੈਲਪ ਦੀ ਲੋੜ ਹੋਈ, ਮੈਂ ਨਾਲ ਖੜਾਂਗਾ, ਤੁਹਾਡਾ ਸੁਪਰੀਮ ਕੋਰਟ ਤੱਕ ਮੈਂ ਲੈ ਕੇ ਜਾਵਾਂਗਾ, ਸਾਰੇ ਵਕੀਲਾਂ ਦਾ ਖਰਚਾ ਮੈਂ ਲਵਾਂਗਾ ਤੇ ਤੁਹਾਨੂੰ ਕਿਸੇ ਡਰਨ ਦੀ ਲੋੜ ਨਹੀਂ ਤੇ ਖਰਚਾ ਅਸੀਂ ਲਵਾਂਗੇ। ਪਹਿਲੀ ਗੱਲ ਤਾਂ ਇੱਥੋਂ ਤੱਕ ਸਾਨੂੰ ਜਾਣ ਦੀ ਨੌਬਤ ਨਹੀਂ ਆਏਗੀ, ਕਿਉਂਕਿ ਸਾਡਾ ਇੱਥੋਂ ਹੁਸ਼ਿਆਰਪੁਰ ਤੋਂ ਹੀ ਸਾਡਾ ਸਜ਼ਾ ਮਿਲੇਗੀ ਉਹ ਬੰਦਿਆਂ ਨੂੰ।
ਤੁਹਾਨੂੰ ਪੂਰਾ ਭਰੋਸਾ ਹੈ?
ਪੂਰਾ ਮਾਣਯੋਗ ਅਦਾਲਤ 'ਤੇ ਸਾਨੂੰ ਹੁਸ਼ਿਆਰਪੁਰ ਤੋਂ ਪੂਰਾ ਮਾਣ ਹੈ ਕਿ ਉੱਥੋਂ ਦੀ ਸਜ਼ਾ ਉਹਨੂੰ ਪੂਰੀ ਮਿਲੇਗੀ ਉਹਨਾਂ ਨੂੰ ਔਰ ਫਾਂਸੀ ਦੀ ਸਜ਼ਾ ਜ਼ਰੂਰ ਹੋਏਗੀ ਉਹਨਾਂ ਨੂੰ।
ਪਰਿਵਾਰ ਦਾ ਕੱਲਾ ਕੱਲਾ ਮੁੰਡਾ ਸੀਗਾ ਤੇ ਹਲੇ 5 ਸਾਲਾਂ ਦਾ, ਤੇ ਉਸ ਨੂੰ ਲੈ ਕੇ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਇੱਕ ਇਨਸਾਨੀਅਤ ਦੇ ਨਾਤੇ ਸਮਾਜ ਸੇਵੀ ਹੋ ਤੁਸੀਂ, ਇੱਕ ਇਨਸਾਨੀਅਤ ਦੇ ਨਾਤੇ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ 5 ਸਾਲਾਂ ਮੁੰਡੇ ਦੇ ਨਾਲ ਇੰਨੀ ਵੱਡੀ ਦਰਿੰਦਗੀ?
ਦੇਖੋ, ਉਹ ਬੱਚਾ ਸੀ ਛੋਟਾ, ਉਹਨੇ ਕੁਝ ਨਹੀਂ ਦੇਖਿਆ ਜਾਂ ਸਿਰਫ ਕੁਝ ਵੀ ਨਹੀਂ ਦੇਖਿਆ। ਉਹਦੇ ਪਰਿਵਾਰ ਨੇ ਕੀ ਕੀ ਸੋਚਿਆ ਹੋਊਗਾ ਉਹਦੇ ਲਈ, ਮੇਰਾ ਬੇਟਾ ਕੀ ਬਣੇਗਾ, ਮੇਰਾ ਬੇਟਾ ਪੜ੍ਹਾਈ ਕਰੇਗਾ, ਬਾਹਰ ਜਾਏਗਾ। ਦੇਖੋ ਉਹਨਾਂ ਨੇ ਕਿੰਨਾ ਕੁ ਸੋਚਿਆ ਹੋਊਗਾ ਉਸ ਪਰਿਵਾਰ ਨੇ, ਇੱਕ ਬੇਟਾ ਸੀਗਾ ਔਰ ਉਹਦੇ ਬਾਰੇ ਕਿੰਨਾ ਕੁਝ ਨਹੀਂ ਸੋਚਿਆ ਹੋਊਗਾ। ਔਰ ਉਹਦੇ ਨਾਲ ਜੋ ਵੀ ਘਟਨਾ ਹੋਈ ਬਹੁਤ ਮਾੜਾ ਹੋਇਆ। ਉਸ ਪਰਿਵਾਰ ਦਾ ਅਸੀਂ ਦੇਖੋ ਦੁੱਖ ਵੰਡਾ ਸਕਦੇ ਹਾਂ, ਘਾਟਾ ਪੂਰਾ ਨਹੀਂ ਅਸੀਂ ਵੀ ਨਹੀਂ ਕਰ ਸਕਦੇ ਉਸ ਚੀਜ਼ ਨੂੰ ਲੈ ਕੇ। ਤੇ ਮੈਂ ਇਹ ਉਸ ਪਰਿਵਾਰ ਦੇ ਨਾਲ ਹਮੇਸ਼ਾ ਨਾਲ ਖੜਾਂਗਾ, ਜਿੱਥੇ ਮੇਰੀ ਲੋੜ ਪਈ ਮੈਂ ਨਾਲ ਜਾਵਾਂਗਾ, ਜਿੱਥੇ ਵੀ ਲੋੜ ਕੋਈ ਪ੍ਰੋਬਲਮ ਤੇ ਮੈਂ ਨਾਲ ਖੜਾ ਉਸ ਪਰਿਵਾਰ ਦੇ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਸ ਸਮੇਂ ਸਾਡੇ ਨਾਲ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਮੌਜੂਦ ਸਨ। ਤਾਂ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਦੀਪਨਗਰ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪ੍ਰਵਾਸੀ ਦੇ ਵੱਲੋਂ 5 ਸਾਲਾਂ ਮੁੰਡੇ ਨੂੰ ਪਹਿਲਾਂ ਤਾਂ ਅਗਵਾ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਬੜੀ ਹੀ ਦਰਿੰਦਗੀ ਦੇ ਨਾਲ ਜਿਹੜਾ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਨਵੀਆਂ ਤੇ ਤਾਜ਼ੀਆਂ updates ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਮੋਹਨ ਦੇ ਨਾਲ।